ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ANAKH ਚੈਨਲ ਤੇ ਬਾਈ ਸਵਾਗਤ ਆ ਤੁਹਾਡਾ।
ਧੰਨਵਾਦ ਬਾਈ ਤੁਹਾਡਾ ਵੀ।
ਹੋਰ ਠੀਕ ਠਾਕ ਹੋ ਬਾਈ?
ਠੀਕ ਆ ਬਾਈ, ਵਧੀਆ ਜੀ।
ਤੇ ਇਹ ਪੁਸ਼ਕਰ ਦੇ ਮੇਲੇ ਦੇ ਕਹਿੰਦੇ ਚੈਂਪੀਅਨ ਰਿਹਾ ਅੰਤਰਰਾਸ਼ਟਰੀ ਨਾ?
ਹਾਂ ਬਈ, ਅੰਤਰਰਾਸ਼ਟਰੀ ਚੈਂਪੀਅਨ ਬਣਿਆ 13 ਤਰੀਕ ਨੂੰ। ਹਾਂ ਬਈ, ਮੇਰਾ ਨਾਮ ਪਲਵਿੰਦਰ ਗਿੱਲ, ਪਿੰਡ ਆਪਣਾ ਜ਼ਿਲ੍ਹਾ ਸਿਰਸਾ, ਹਰਿਆਣਾ।
ਅੱਛਾ, ਤੇ ਆਪਣਾ ਨਾਮ ਦੱਸੋ। ਤੇ ਜ਼ਿਲ੍ਹਾ ਸਰਸਾ।
ਆਪਣੇ ਰਿਹਾਇਸ਼ ਪਿੰਡ ਕੋਟਬਾਗ ਤੋਂ, ਜ਼ਿਲ੍ਹਾ ਬਠਿੰਡਾ ਵਿੱਚ।
ਅੱਛਾ, ਵੀ ਤੁਹਾਨੂੰ ਅਸੀਂ ਪੰਜਾਬ ਦਾ ਹਿੱਸਾ ਵੀ ਮੰਨ ਸਕਦੇ ਹਾਂ, ਹਿੱਸਾ ਹੈ ਹੀ ਪੰਜਾਬ ਦਾ ਨਾ।
ਹਾਂ, ਪੰਜਾਬ ਹਰਿਆਣਾ, ਹਰਿਆਣਾ ਪੰਜਾਬ ਫਰਕ ਨਹੀਂ, ਇੱਕੋ ਆ ਬਾਈ।
ਕਿਉਂ ਤੁਸੀਂ ਹਰਿਆਣਾ ਦੇ ਪੰਜਾਬ ਫਰਕ ਨਹੀਂ ਹੈ, ਤੇ ਬਾਕੀ ਵੀ ਤੁਸੀਂ ਪੰਜਾਬ ਦੀ ਹੱਦ ਜੀ ਦੇ ਪੈਂਦੇ ਹੋ ਨਾ।
ਹਾਂ ਹਾਂ, ਪੰਜਾਬ 'ਚ ਹੀ ਆਉਣਾ ਜ਼ਿਆਦਾ।
ਹਾਂ ਵੀ ਮਿੱਤਰੋ, ਇਹ ਆਪਾਂ ਪੰਜਾਬ ਦਾ ਵੀ ਕਹਿ ਸਕਦੇ ਹਾਂ ਵੀ ਇਹ ਜਿਹੜਾ ਚੈਂਪੀਅਨ ਪੁਸ਼ਕਰ ਦਾ, ਤੇ ਇਹ ਆਪਾਂ ਪੰਜਾਬ ਤੇ ਹਰਿਆਣੇ ਦਾ ਸਾਂਝਾ ਜਿਹਾ ਕਹਿ ਸਕਦੇ ਹਾਂ ਨਾ। ਤੇ ਕੀ ਨਾਮ ਹੈ ਇਹਦਾ?
ਇਹਦਾ ਬਾਈ ਜੀ ਅਨਮੋਲ ਨਾਮ।
ਅਨਮੋਲ। ਤੇ ਇਹਦੀ ਉਮਰ?
ਹਾਂਜੀ, ਇਹ ਵੀ ਉਮਰ 8 ਸਾਲ 2 ਮਹੀਨੇ।
8 ਸਾਲ 2 ਮਹੀਨੇ ਹੈ।
ਹਾਂ, ਹੈ ਤਾਂ ਘੱਟ ਹੀ ਹੈ, 2 ਮਹੀਨੇ ਤੋਂ 15 ਕੁ ਦਿਨ, ਪਰ ਆਪਾਂ ਪੂਰੀ ਦੋ ਹੀ ਕਰ ਰੱਖੀ।
ਅੱਛਾ, ਤੇ ਜੇ ਆਪਾਂ ਉਹਨਾਂ ਦੀ ਬਲੱਡ ਲਾਈਨ ਦੀ ਗੱਲ ਕਰੀਏ ਹਨਾ, ਤੇ ਇਹ ਕਿਹੜੀ ਲਾਈਨ ਦਾ?
ਹਾਂਜੀ। ਬਈ M29 ਦਾ ਬੱਚਾ ਹੈ।
ਅੱਛਾ, M29 ਦਾ ਬੱਚਾ ਹੈ ਡਾਇਰੈਕਟ।
ਜੀ ਹਾਂਜੀ।
ਤੇ ਇਹਦੀ ਜਿਹੜੀ ਮਾਂ ਦਾ ਰਿਕਾਰਡ ਸੀ?
ਇਹ ਮਾਂ ਦਾ ਵੀ ਦੋ ਵਾਰੀ ਚਵਾਈ ਕਰਾਈ ਸੀ 2013 14 ਚ।
ਅੱਛਾ
ਇੱਕ ਵਾਰੀ ਤਾਂ 25 ਕਿਲੋ 100 ਗ੍ਰਾਮ ਕੱਢਿਆ ਸੀ, ਦੂਜੇ ਗੇੜੇ 25 ਕਿਲੋ 121 ਗ੍ਰਾਮ ਸੀ, 2014 ਦਾ ਰਿਕਾਰਡ।
ਅੱਛਾ, ਠੀਕ। ਅੱਛਾ, ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰਦੇ ਹਾਂ ਹਨਾ?
ਹਾਈਟ ਬਾਈ ਦੀ 5 ਫੁੱਟ 8 ਇੰਚ, ਲੰਬਾਈ ਇਹਦੀ 13 ਫੁੱਟ, 13 ਫੁੱਟ ਸਣੀ ਨਾਲ ਪੂਛ ਲਾ ਕੇ।
ਅੱਛਾ,
13 ਫੁੱਟ ਤੋਂ ਮਾੜੇ ਵੱਧ ਹੀ ਹੋ ਸਕਦੇ ਨੇ, ਵਾਲ ਵੱਧਦੇ ਘਟਦੇ ਰਹਿੰਦੇ ਆ।
ਠੀਕ ਆ, ਓਕੇ।
ਹਾਂ,
ਤੇ ਮਤਲਬ ਕਿ ਇਹਦਾ ਜਿਹੜਾ ਰਿਜ਼ਲਟ ਤੁਹਾਡੇ ਕੋਲੇ ਹੁਣ ਘਰੇ ਹੈਗਾ ਇਹਦਾ?
ਘਰੇ ਨਹੀਂ ਹੈ ਨਹੀਂ ਬਈ ਆਪਣੇ ਕੋਲ, ਆਪਣਾ ਗਵਾਂਢ ਪਿੰਡ ਜਾਂ ਰਾਮਸਰ ਪਿੰਡ ਪੰਜਾਬ 'ਚ।
ਅੱਛਾ, ਹਾਂ, ਰਾਮਸਰੇ ਹੈਗਾ।
ਹਾਂ, ਰਾਮਸਰ ਉੱਥੇ ਚ ਰਿਜ਼ਲਟ ਦਾ ਪੂਰਾ।
ਅੱਛਾ
ਬਾਕੀ ਇੱਥੇ ਹੁਣ ਜਾਈ ਜਾਂਦੇ ਪਿੰਡ ਵੀ ਸੂਈਆਂ ਆਪਣਾ ਸੂ ਪਿੰਡ ਝੋਟੀਆਂ ਦੇ ਤਿੰਨ ਦੁੱਧ ਚਵਾਈ ਚ, ਉਹਨਾਂ 15 15 20 ਦਿਨਾਂ ਦੀਆਂ ਸੂਈਆਂ ਦੁੱਧ ਨੇ, 3-3 ਸਾਲਾਂ ਦੀਆਂ ਉਹ, ਉਹਨਾਂ ਨੇ ਕੋਈ 17 ਕਿੱਲੋ, ਕੋਈ 16 ਕਿੱਲੋ ਦੁੱਧ ਦੇਈ ਜਾਂਦਾ।
ਅੱਛਾ ਅੱਛਾ ਅੱਛਾ, ਹੂੰ ਹੂੰ। ਅੱਛਾ, ਤੇ ਪੁਸ਼ਕਰ ਮੇਲੇ ਦੇ ਵਿੱਚ ਜਿਹੜਾ ਕਿਹੜੀ ਡੇਟ ਨੂੰ ਹੋਇਆ ਸੀ ਇਹ ਆਪਣੇ?
ਹਾਂ, ਇਹ ਬਈ ਆ ਬਸ ਕਿਹੜੀ 13 ਲੰਘ ਕੇ ਹਟੀ ਆ ਹੁਣ।
ਅੱਛਾ, ਜਿਹੜੀ 13 ਲੰਘ ਕੇ ਜਿਹੜੀ ਉਹ 13/11/2024 ਦੇ ਵਿੱਚ ਇਹ ਅੰਤਰਰਾਸ਼ਟਰੀ ਮੇਲੇ ਦੇ ਵਿੱਚ ਚੈਂਪੀਅਨ ਰਿਹਾ।
ਹਾਂ ਹਾਂਜੀ ਜੀ, ਹਾਂਜੀ
ਓਕੇ। ਤੇ ਜੇ ਆਪਾਂ ਗੱਲ ਕਰਦੇ ਹਾਂ ਮਤਲਬ ਕਿ ਇਹਦੇ ਸੀਮਨ ਬਾਰੇ ਹਨਾ, ਉਹ ਫਿਰ ਇਹਦਾ ਸੀਮਨ ਤੁਸੀਂ?
ਜੀ ਬਾਈ। ਇਹਦਾ ਸੀਮਨ ਬਾਈ ਜਾਂ ਆਏਂ ਆ, ਕੋਈ ਕਿਸਾਨ ਭਰਾ ਨੇ ਜਾਣਾ ਜਾਂ ਡਾਕਟਰ ਭਰਾ ਨੇ ਜਾਣਾ, ਆਪਾਂ ਖੁਦ ਘਰੋਂ ਹੀ ਦਿੰਦੇ ਹਾਂ।
ਹਾਂ ਹਾਂ, ਅੱਛਾ, ਆਪਦੇ ਕੋਲੋਂ ਤੁਸੀਂ ਦਿੰਦੇ ਹੋ।
ਡਿਸਟ੍ਰੀਬਿਊਟਰ ਨੇ ਬਣਾਇਆ, ਕਿਉਂ ਫਿਰ ਉਹ 'ਚ ਰੇਟ ਹਾਈ ਹੋ ਜਾਂਦੇ ਆ, ਕਿਹੜਾ ਕਿਸਾਨ ਭਰਾ ਨੇ ਭਰਾਉਣਾ ਜਾਂ ਕੋਈ ਗਰੀਬ ਆਦਮੀ ਭਰਾ ਸਕਦਾ, ਉਹਦਾ ਫਿਰ ਭਰਾਇਆ ਨਹੀਂ ਜਾਂਦਾ।
ਹਾਂ ਹਾਂ, ਠੀਕ ਆ।
ਆਪਣਾ ਮੇਨ ਪਰਪਸ ਇਹ ਆ, ਆਪਾਂ ਇੱਕ ਤਾਂ ਆਪਾਂ ਕਹਿਣਾ ਨਸਲ ਸੁਧਾਰ ਲਈਏ, ਪਰ ਆਪਾਂ ਕਹਿਣੇ ਘੱਟ ਆ, ਕਰਕੇ ਵੱਧ ਖੁਸ਼।
ਹਾਂ ਹਾਂ, ਬਿਲਕੁਲ। ਹੂੰ। ਦੇਖੋ ਦੋਸਤੋ, ਵੀਰ ਨੇ ਜਿਹੜੀ ਇੱਕ ਬਹੁਤ ਵਧੀਆ ਗੱਲ ਕਹੀ ਆ ਨਾ, ਵੀ ਇਹਦਾ ਜਿਹੜਾ ਸੀਮਨ ਹੈ ਇਹਨਾਂ ਕੋਲੋਂ ਹੀ ਆਦਮੀ ਲੈ ਕੇ ਜਾ ਸਕਦਾ, ਚਾਹੇ ਕੋਈ ਡਾਕਟਰ ਹੋਵੇ, ਚਾਹੇ ਡਾਇਰੈਕਟ ਬੰਦਾ ਕੋਈ ਆ ਜਾਏ, ਕੋਈ ਕਿਸਾਨ ਭਰਾ ਆ ਜਾਏ। ਕਹਿੰਦੇ ਵੀ ਅਸੀਂ ਕਿਸੇ ਨੂੰ ਅੱਗੇ ਸੀਮਨ ਦੇਵਾਂਗੇ ਤਾਂ ਉਹ ਜਿਹੜੇ ਨਾਰਮਲ ਬੰਦੇ ਆ ਉਹਨਾਂ ਤੱਕ ਪਹੁੰਚਦੇ ਪਹੁੰਚਦੇ ਬਹੁਤ ਮਹਿੰਗਾ ਹੋ ਜਾਂਦਾ ਗਾ, ਤੇ ਤਾਂ ਕਰਕੇ ਕਹਿੰਦੇ ਵੀ ਅਸੀਂ ਡਾਇਰੈਕਟ ਹੀ ਸੀਮਨ ਦੇ ਦਾਂਗੇ ਹਨਾ।
ਹਾਂਜੀ,
ਤੇ ਜੇ ਸੀਮਨ ਕਿਸੇ ਭਰਾ ਨੇ ਲੈਣਾ ਹੋਵੇ ਕਿੱਥੇ ਤੁਹਾਨੂੰ ਮਿਲੇ ਹਨਾ?
ਆਪਾਂ ਵੀ ਪਿੰਡ ਕੋਟਬਾਗ ਤੋਂ ਰਹਿੰਦੇ ਹਾਂ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਤਲਵੰਡੀ ਸਾਬੋ, ਰਾਮੇ ਮੰਡੀ ਦੇ ਨਾਲ ਇਹ ਵੀ।
ਅੱਛਾ ਅੱਛਾ, ਹਾਂ ਹਾਂ।
ਆਪਣਾ ਕਨੈਕਟ ਨੰਬਰ ਹੈਗਾ 8599907110।
ਤੇ ਇਹ ਇੱਕ ਕੋਟ ਬਾਕਸ ਦੇ ਵਿੱਚ ਹੀ ਹੈ ਇਸ ਟਾਈਮ ਇਹ?
ਹਾਂ, ਉੱਥੇ ਹੀ ਰਹਿੰਦਾ ਜੀ ਝੋਟਾ।
ਅੱਛਾ, ਝੋਟਾ ਵੀ ਉੱਥੇ ਰਹਿੰਦਾ।
ਆਪਾਂ ਆਏਂ ਨਹੀਂ ਹੋਰ ਕੋਈ ਬੰਦਾ ਮਿਲ, ਆਪਾਂ ਮਿਲਾਂਗੇ ਜਾਂ ਮੇਰਾ ਬ੍ਰਦਰ ਜਾਂ ਮੇਰੇ ਡੈਡੀ, ਤਿੰਨ ਜਾਣੇ ਮਿਲਣੀ ਘਰੇ।
ਠੀਕ ਆ। ਹਾਂ,
ਬਈ ਐ ਸਾਡੇ ਨਾਲ ਇੱਕ ਦੋ ਵਾਰੀ ਪਹਿਲਾਂ ਹੋ ਗਈ।
ਅੱਛਾ।
ਠੀਕ ਹੈ, ਦੇ ਤੇ 250 ਦੇ ਹਿਸਾਬ ਨਾਲ ਗਾਂ 3000 4000 ਤੱਕ ਦਾ ਵੀ ਭਰਿਆ ਗਿਆ।
ਅੱਛਾ। ਓਹੋ, ਠੀਕ ਹੈ, ਵੀ ਕਿ ਨਾਰਮਲ ਕਿਸਾਨ ਨੂੰ ਇਹ 3000 ਲਾਉਣਾ ਬਹੁਤ ਔਖਾ ਨਾ।
ਹਾਂ ਹਾਂ ਬਈ, ਆਪਾਂ ਅਮੀਰਾਂ ਬੰਨੀ ਘੱਟ, ਗਰੀਬਾਂ ਬੰਨੀ ਵੱਧ ਧਿਆਨ।
ਹਾਂ।
ਅਮੀਰ ਤਾਂ ਪਰਚੇਜ ਕਰ ਲੈਂਦਾ, ਗਰੀਬ ਨਹੀਂ ਕਰ ਸਕਦਾ।
ਹੂੰ ਹੂੰ। ਦੇਖੋ ਦੋਸਤੋ, ਜਿਵੇਂ ਕਿ ਮੱਧਮ ਵਰਗ ਦੇ ਜਿਹੜੇ ਪਸ਼ੂ ਪਾਲਕ ਹਨ, ਉਹ ਬਾਈ ਕਹਿੰਦਾ ਵੀ ਉਹਨਾਂ ਤੱਕ ਟੀਕਾ ਪਹੁੰਚਦੇ ਪਹੁੰਚਦੇ 2000 3000 ਤੱਕ ਵੀ ਪਹੁੰਚ ਜਾਂਦਾ ਗਾ, ਠੀਕ ਆ। ਪਰ ਇਹ ਕਹਿੰਦੇ ਵੀ ਸਾਡੇ ਤੋਂ ਜੇ ਕਿਸੇ ਨੇ ਟੀਕਾ ਇਹਦਾ ਲੈਣਾ ਹੋਵੇ ਡਾਇਰੈਕਟ 200 ਕੀ ਰੇਟ, 250 ਰੁਪਏ ਤੱਕ ਇਹ ਸੀਮਨ ਇਹਦਾ ਦੇ ਦੇਣਗੇ ਤੁਹਾਨੂੰ।
250 ਰੁਪਏ ਬਾਈ।
ਜੇ ਕਿਸੇ ਨੇ ਸੀਮਨ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਕੋਟਬਖਤੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਹਨਾ।
ਹਾਂਜੀ।
ਤੇ ਬਾਈ ਇੱਕ ਵਾਰੀ ਨੰਬਰ ਫੇਰ ਬੋਲ ਦਿਓ।
8599 07110, 8059907110।
ਹਾਂ। ਅੱਛਾ। ਤੇ
ਬਾਈ ਦੰਦਾਂ ਦਾ ਪੂਰਾ ਹੋਇਆ ਪਿਆ ਹੈ।
ਅੱਛਾ।
ਹਾਂ,
ਇਹ ਬੱਚੇ ਵਗੈਰਾ ਵੀ ਆਏ ਆ ਰਿਜ਼ਲਟ?
ਰਿਜ਼ਲਟ ਬਈ 21 ਕਿਲੋ 6 ਗ੍ਰਾਮ ਚਵਾਈ ਕਰਾਈ ਸੀ ਲਾਈਵ।
ਅੱਛਾ।
ਧਨੌਲੇ ਮੇਲੇ ਦੇ ਪਿਛਲੇ ਗੇੜੇ ਪਾਈ ਸੀ, ਉਦੋਂ ਦਿੱਤਾ ਸੀ ਝੋਟੀ ਨੇ ਇਹਨੇ 19 ਕਿਲੋ 416 ਗ੍ਰਾਮ।
ਅੱਛਾ।
ਬਾਕੀ ਹੁਣ ਗਈ ਅੱਜ ਝੋਟੀ ਤੋਰ ਕੇ ਆਇਆ ਧਨੌਲੇ ਤੇ।
ਅੱਛਾ।
ਇੱਕ ਦੋ ਝੋਟੀਆਂ ਆਪਣੇ ਪਿੰਡ ਆ, ਉਹ ਹਲੇ ਕਹਿੰਦੇ ਸੀ ਜਾਂਦੇ ਨੇ ਮੇਲੇ ਤੇ, ਉਹ ਘਰੇ ਲਾਈਵ ਚਵਾਈ ਕਰਾਉਣੀ ਆ ਆਪਾਂ।
ਅੱਛਾ। ਠੀਕ ਆ।
ਉਹਨਾਂ ਸੂਈਆਂ ਦੇ 15 ਦਿਨ, ਕਿਸੇ ਨੂੰ 20 ਦਿਨ ਆਏ ਹੋਏ ਆ।
ਹਾਂ ਹਾਂ।
ਤਾਂ ਬਈ ਮਹੀਨੇ ਦੇ ਉੱਤੇ ਹੋਵੇ ਫੇਰ ਹੀ ਦੁੱਧ ਬਣਦਾ, ਮੈਂ ਮੈਲਾ ਮੂਲਾ ਝਾੜ ਕੇ ਫੇਰ ਹੀ ਤਿਆਰ ਹੁੰਦੀ।
ਬਿਲਕੁਲ।
ਹਾਂ, ਨਹੀਂ ਵੀ ਆਪਣੇ ਘਰ ਜੰਮ ਬਈ।
ਇਹ ਤੁਸੀਂ ਲੈ ਕੇ ਆਏ ਸੀ ਇੱਥੋਂ ਹੁਣ? ਅੱਛਾ।
ਇਹਦੀ ਜਿਹੜੀ ਮਾਂ ਸੀ ਉਹ ਵੀ ਘਰ ਜੰਮ ਹੈ, ਇਹ ਵੀ ਆਪਣੇ ਘਰ ਜੰਮੀ ਸੀ।
ਅੱਛਾ। ਤੇ ਅੱਸੂ ਨਾਲ ਇਹਦੀ ਕੀ ਹਿਸਟਰੀ ਹੈ ਬਖਤੂ ਦੇ ਅੱਸੂ ਨਾਲ?
ਵਕਤ ਵੀ ਅੱਸੂ ਆਏ, ਆਪਣਾ ਪਿੰਡ ਅੱਸੂ ਸੀ, ਜੱਦੀ ਪਿੰਡ।
ਅੱਛਾ, ਤੁਹਾਡਾ ਜੱਦੀ ਪਿੰਡ ਅੱਸੂ ਸੀ ਆ।
ਪਿੰਡ ਅੱਸੂ ਆ ਸਾਡਾ ਪਿੰਡ, ਜੱਦੀ ਪਿੰਡ ਸਾਡਾ ਅੱਸੂ ਆ।
ਅੱਛਾ। ਅੱਛਾ।
ਜਿਹੜਾ ਆਪਣਾ ਕੋਟ ਬਖਤੂ, ਇੱਥੇ ਮੇਰੇ ਨਾਨਕੇ ਸੀ।
ਅੱਛਾ।
ਉੱਥੇ ਆਪਣਾ ਥੋੜਾ ਜਿਹਾ ਤਾਂ ਫੈਕਟਰੀ ਜ਼ਿਆਦਾ, ਪ੍ਰਦੂਸ਼ਣ ਜ਼ਿਆਦਾ ਸੀ।
ਹਾਂ ਹਾਂ।
ਇੱਕ ਉਸੇ ਪਿੰਡ ਦੇ ਲੜਾਈ ਝਗੜੇ ਜ਼ਿਆਦਾ ਸੀ।
ਚਲੋ।
ਫਿਰ ਅਸੀਂ ਆਪਦਾ ਦੇਖ ਕੇ, ਕਿਉਂ ਕੋਈ ਲੜਾਈ ਝਗੜੇ ਕਰਨ ਦੇ ਇੱਛੁਕ ਹੈ ਨਹੀਂ, ਫਿਰ ਆਪਾਂ ਸਾਈਡ ਹੀ ਵੱਟ ਲਿਆ, ਆਪਾਂ ਇੱਧਰ ਕੋਟ ਬਖਤੂ ਆ ਗਏ।
ਹਾਂ। ਹਾਂ, ਠੀਕ ਆ। ਠੀਕ ਆ, ਵੀ ਤੁਸੀਂ ਹੁਣ ਇਹ ਕੋਟ ਬਖਤੂ ਹੈਗਾ ਇਹ ਪੰਜਾਬ ਦੇ ਵਿੱਚ ਵੀ ਇਹ ਨਾਂ ਜਾਣਿਆ ਜਾਂਦਾ M29 ਅੱਸੂ ਦੇ ਨਾਂ ਕਰਕੇ ਹੈ ਨਾ।
ਹਾਂ ਹਾਂ, ਫਿਰ ਬਾਈ ਪਹਿਲੇ ਦਿਨ ਮਨੱਤੀ ਅੱਸੂ ਦੇ ਚਾਚਾ ਦਾ ਕਰਕੇ ਉਹ।
ਹਾਂ, ਬਿਲਕੁਲ। ਚਲੋ ਬਈ, ਅਣਖ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ ਵੀ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਠੀਕ।